ਜੋ ਵਿਸ਼ਵ ਪ੍ਰਸਿੱਧ ਆ। ਇਸ ਟਾਈਮ ਅਸੀਂ ਪਹੁੰਚੇ ਹਾਂ ਗੁਰਦੁਆਰਾ ਦਰਬਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਬਾਕੀ ਆਪਾਂ ਇੱਥੋਂ ਦੇ ਰਹਿਣ ਵਾਲੇ ਜਿਹੜੇ ਹੈਗੇ ਆ ਸੇਵਾਦਾਰ, ਉਹਨਾਂ ਕੋਲੋਂ ਲੈਂਦੇ ਹਾਂ ਜਾਣਕਾਰੀ। ਹਾਂਜੀ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਸਭ ਤੋਂ ਪਹਿਲਾਂ ਦਰਸ਼ਕ ਤੁਹਾਡਾ ਨਾਮ ਜਾਣਨਾ ਚਾਹਣਗੇ।
ਦਾਸ ਗੁਰਮੀਤ ਸਿੰਘ, ਪੰਜਾਬ ਦੀ ਧਰਤੀ ਕਪੂਰਥਲੇ ਤੋਂ ਬਾਰਾਂ ਸਾਲ ਤੋਂ ਸੇਵਾ ਜਿਹੜੇ ਮਹਾਰਾਜ ਸੱਚੇ ਪਾਤਸ਼ਾਹ ਲੈ ਰਹੇ ਨੇ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਇਸ ਸਥਾਨ ਦਾ ਨਾਮ ਦਰਬਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬੋਬਿਨੀ ਵਿਖੇ, ਜੋ ਫਰਾਂਸ ਦੀ ਧਰਤੀ ਤੇ ਬਣੇ ਹੋਏ ਹਨ।
ਹਾਂਜੀ।
ਇਹਨਾਂ ਦੀ ਜਿਹੜੀ ਤਿਆਰੀ ਆ, ਮਹਾਂਪੁਰਸ਼ ਸੰਤ ਬਾਬਾ ਬਲਦੇਵ ਸਿੰਘ ਜੀ ਬਲੰਦਪੁਰੀ ਸਾਹਿਬ ਤੋਂ, ਜਲੰਧਰ ਸ਼ਾਹਕੋਟ ਬਲਸੀਆਂ ਤੋਂ, ਉਹਨਾਂ ਦੁਆਰਾ ਜਿਹੜੀ ਚਲਾਈ ਜਾ ਰਹੀ ਹੈ। ਤੇ ਮਹਾਰਾਜ ਦੀ ਬੜੀ ਕਿਰਪਾ ਵਾ, ਸੰਗਤਾਂ ਵੱਧ ਚੜ੍ਹ ਕੇ ਐਤਵਾਰ ਨੂੰ ਜਿਹੜੀਆਂ ਦਰਸ਼ਨ ਦਿਦਾਰੇ ਕਰਦੀਆਂ ਨੇ।
ਠੀਕ ਹੈ ਜੀ।
ਤੇ ਲੰਗਰ ਚਾਹ ਪਾਣੀ ਦੇ ਥੱਲੇ ਚੱਲ ਰਹੇ ਨੇ।
ਠੀਕ ਹੈ ਜੀ।
ਉੱਤੇ ਦਰਬਾਰ ਸਾਹਿਬ ਵਿੱਚ ਮਹਾਰਾਜ ਦੀ ਸੁਖਮਨੀ ਸਾਹਿਬ ਦੇ ਜਿਹੜੇ ਉਹ ਪ੍ਰਾਰੰਭਤਾ ਹੋਈ ਆ। ਆਓ ਨਾਲ ਨਾਲ ਆਪਾਂ ਸੰਗਤਾਂ ਨੂੰ ਜਿਹੜੇ ਉਹ ਦਰਬਾਰ ਸਾਹਿਬ ਦੇ ਦਰਸ਼ਨ ਕਰਾ ਦਈਏ।
ਹਾਂਜੀ ਜੀ ਬਾਬਾ ਜੀ।
ਆਓ ਜੀ। ਹੁਕਮਨਾਮਾ ਸਾਹਿਬ ਮਹਾਰਾਜ ਜੀ ਦਾ ਅੱਜ ਦਾ, ਸੰਗਤਾਂ ਦਰਸ਼ਨ ਕਰਦੀਆਂ ਨੇ, ਨਾਲੇ ਸਰਵਣ ਕਰਕੇ ਜਾਂਦੀਆਂ ਨੇ ਮਹਾਰਾਜ ਦਰਸ਼ਨ ਕਰਨ ਵਾਸਤੇ। ਅੱਜ ਦੀ ਜਿਹੜੀ ਬਖਸ਼ਿਸ਼ ਮਹਾਰਾਜ ਦੀ, ਉੱਪਰ ਦਰਬਾਰ ਸਾਹਿਬ ਦੇ ਵਿੱਚ ਸੁਖਮਨੀ ਸਾਹਿਬ ਦੇ ਜਿਹੜੇ ਪ੍ਰਵਾਹ ਚੱਲ ਰਹੇ ਹਨ, ਸੰਗਤਾਂ ਉੱਤੇ ਵੀ ਲਾਹਾ ਪ੍ਰਾਪਤ ਕਰ ਰਹੀਆਂ ਨੇ। ਸੋ ਕਰ ਲਓ ਦਰਸ਼ਨ ਮਹਾਰਾਜ ਜੀ ਦੇ।
ਪਾਈਐ ਸਾਧ ਸੰਗਤ ਕੀਰਤਨ ਗਾਈਐ, ਅਨੇਕ ਬਿਘਨ ਤੇ ਸਾਧੂ ਰਾਖੈ, ਗੁਣ ਗਾਏ ਅੰਮ੍ਰਿਤ ਰਸ ਚਾਖੈ। ਮੋਟ ਗਈ ਸੰਤੈ ਦਰ ਆਇਆ, ਸਰਬ ਸੂਖ ਨਾਨਕ ਤੇ ਪਾਇਆ। ਮਿਰਤਕ ਕੋ ਜੀਵਾਲਣ ਹਾਰ, ਭੂਖੇ ਕੋ ਦੇਵ ਤੇ ਆਧਾਰ, ਸਭ ਨਿਧਾਨ ਜਾ ਕੀ ਦ੍ਰਿਸ਼ਟੀ ਮਾਹਿ, ਗੁਰੂ ਲਿਖੇ ਕਾ ਲੈਣਾ ਪਾਏ। ਸਭ ਕਿਛ ਤਿਸ ਕਾ ਮੋ ਕਰਨਾ ਜੋਗ, ਇਸ ਬਿਨ ਦੂਸਰ ਹੋਆ ਨਾ ਹੋਗ। ਜਪ ਜਨ ਸਦਾ ਸਦਾ ਦਿਨ ਰੈਣੀ, ਸਭ ਤੇ ਊਚ ਨਿਰਮਲ ਕਰਨੀ। ਕਰ ਕਿਰਪਾ ਜਿਸ ਕੋ ਨਾਮ ਦਿਆ, ਨਾਨਕ ਸੋ ਜਨ ਨਿਰਮਲ ਥੀਆ। ਜਾ ਕੈ ਮਨ ਗੁਰ ਕੀ ਪ੍ਰਤੀਤ, ਤੇ ਜਨ ਆਵੈ ਹਰ ਪ੍ਰਭ ਚੀਤ।
ਆਓ ਮਹਾਰਾਜ ਦੇ ਜਿਹੜੇ ਚਾਹ ਪਾਣੀ ਦੇ ਲੰਗਰ ਉੱਥੇ ਚੱਲਦੇ ਆ,
ਭਗਤ ਭਗਤ ਸੁਣੀਐ ਪੈ ਲੋਏ, ਜਾ ਕੈ।
ਉਹਦੇ ਵੀ ਦਰਸ਼ਨ ਦਿਦਾਰੇ ਤੁਹਾਨੂੰ ਵੀ ਸੰਗਤਾਂ ਨੂੰ ਕਰਾਈਏ। ਬੜਾ ਸੰਗਤਾਂ ਨੂੰ ਉਤਸ਼ਾਹ ਹੁੰਦਾ ਜੀ ਐਤਵਾਰ ਨੂੰ, ਸੰਗਤਾਂ ਗੁਰੂ ਸਾਹਿਬ ਦੇ ਹਾਜ਼ਰੀ ਭਰਦੀਆਂ ਨੇ।
ਠੀਕ।
ਸੰਗਤਾਂ ਗੁਰਮੁਖ ਪਿਆਰੇ ਸਾਰੇ ਸੇਵਾ ਕਰਦੇ ਨੇ ਆ ਕੇ ਰਲ ਮਿਲ ਕੇ। ਤੇ ਗੁਰੂ ਕੇ ਲੰਗਰਾਂ ਦੀਆਂ ਸੇਵਾਵਾਂ ਚੱਲਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਨਾਈ ਨਾਨਕਾ
ਵੀਡੀਓ ਮਾਰਦੇ
ਅਬਨਾਸੀ ਕਮਨ ਰਾਤ।
ਇਹ ਬੀਬੀਆਂ ਐਤਵਾਰ ਨੂੰ ਸੇਵਾਵਾਂ ਨਿਭਾਉਂਦੀਆਂ ਸਾਰੀਆਂ ਇੱਥੇ ਚਾਹ ਦੀਆਂ। ਛੋਟੇ ਛੋਟੇ ਬੱਚੇ ਵੇਖੋ ਮਹਾਰਾਜ ਦੀ ਕਿਰਪਾ ਦੇ ਨਾਲ ਸੇਵਾਵਾਂ ਲੁੱਟ ਰਹੇ ਨੇ। ਤੇ ਅਮਨ ਇੱਕ ਮਿੰਟ, ਇੱਥੇ ਗੁਰੂ ਕੇ ਪ੍ਰਸ਼ਾਦੇ ਮਹਾਰਾਜ ਦੀ ਕਿਰਪਾ ਨਾਲ ਤਿਆਰ ਹੁੰਦੇ ਆ। ਮਹਾਰਾਜ ਦੀਆਂ ਲੋ ਲੰਗਰ ਤਪ ਰਿਹਾ ਮਹਾਰਾਜ ਦੇ ਸੰਗਤਾਂ ਸੇਵਾਵਾਂ ਕਰ ਉੱਧਰ ਬਰਤਨਾਂ ਦੀ ਸੇਵਾ। ਬੜੀ ਕਿਰਪਾ ਇੱਦਾਂ ਮਹਾਰਾਜ ਦੇ ਖੁੱਲ੍ਹੇ ਸਥਾਨ ਨੇ ਪਿੱਛੇ ਵੀ, ਜਿੱਥੇ ਸੰਗਤਾਂ ਬਹਿ ਕੇ ਜਦੋਂ ਗਰਮੀਆਂ ਦੇ ਵਿੱਚ ਖੁੱਲ੍ਹੇ ਪੰਡਾਲ ਜਿਹੜੇ ਉਹ ਖੁੱਲ੍ਹੇ ਪੰਡਾਲ ਲੱਗਦੇ ਨੇ।
ਠੀਕ,
ਇੱਥੇ ਇੱਥੇ ਟੈਂਟ ਲਾ ਕੇ ਬੜੇ ਵੱਡੇ ਪ੍ਰੋਗਰਾਮ ਜਿਹੜੇ ਮਹਾਰਾਜ ਦੀ ਕਿਰਪਾ ਦੇ ਨਾਲ ਹੁੰਦੇ ਆ। ਤੇ ਇੱਥੇ ਪਿੱਛੇ ਸਾਰੀ ਗੁਰੂ ਦੀ ਕਿਰਪਾ ਸਦਕਾ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸਾਰਾ ਜਿਹੜਾ ਪਿੱਛੇ ਮਹਾਰਾਜ ਨੇ ਕਿਰਪਾ ਕੀਤੀ ਆ, ਖੁੱਲ੍ਹੇ ਸਥਾਨ ਬਖਸ਼ਿਸ਼ ਕੀਤੇ ਹੋਏ ਆ। ਇੱਥੇ ਆਉਣ ਵਾਲੇ ਸਮੇਂ 'ਚ ਜਿਹੜੀਆਂ ਮਹਾਰਾਜ ਦੀਆਂ ਨਵੀਆਂ ਬਿਲਡਿੰਗਾਂ ਇਮਾਰਤਾਂ ਤਿਆਰ ਹੋਣੀਆਂ, ਇਹ ਸਾਰਾ ਸਥਾਨ ਜਿਹੜਾ ਮਹਾਰਾਜ ਦੀ ਕਿਰਪਾ ਨਾਲ ਸਾਰਾ ਤਿਆਰ ਹੋਣਾ ਪਿੱਛੇ ਤੱਕ। ਤੇ ਬੜੀ ਗੁਰੂ ਕਿਰਪਾ ਕਰ ਰਹੇ ਨੇ ਸੱਚੇ ਪਾਤਸ਼ਾਹ ਵਿਦੇਸ਼ ਦੀ ਧਰਤੀ ਤੇ ਝੂਲਦੇ ਪਏ ਨੇ ਨਿਸ਼ਾਨ ਮਹਾਰਾਜ ਜੀ ਦੇ।
ਬਿਲਕੁਲ ਜੀ, ਬਿਲਕੁਲ।
ਤੇ ਭਾਈ ਸਾਹਿਬ ਜੀ, ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ।
ਲਾਸਟ ਵਿੱਚ ਪੰਜਾਬੀਆਂ ਵਾਸਤੇ ਕੋਈ ਮੈਸੇਜ?
ਪੰਜਾਬੀਆਂ ਵਾਸਤੇ ਮੈਸੇਜ ਇਹੀ ਆ ਵੀ ਸੱਚੇ ਪਾਤਸ਼ਾਹ ਦੇ ਨਾਲ ਜੁੜੋ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਤਿਕਾਰ, ਉਹਦੀ ਬਾਣੀ ਬਾਣੀ ਦੇ ਧਾਨੀ ਬਣੀਏ ਆਪਾਂ, ਕਿਉਂਕਿ ਜਿੱਥੇ ਵੀ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਰਪਾ ਸਦਕਾ ਨਿਸ਼ਾਨ ਝੂਲਦੇ ਆ, ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੁੰਦਾ। ਪੰਜਾਬੀਆਂ ਨੂੰ ਇਹੀ ਸੁਨੇਹਾ ਵੀ ਜਿੱਥੇ ਵੀ ਜਾਓ ਸੱਚੇ ਪਾਤਸ਼ਾਹ ਨੂੰ ਚੇਤੇ ਰੱਖੋ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਤਿਕਾਰ ਕਰੋ, ਬਾਣੀ ਪੜ੍ਹੋ ਤੇ ਬਾਣੀ ਬਾਣੀ ਧਾਰੇ ਅੰਮ੍ਰਿਤਧਾਰੀ ਹੋਵੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।
ਧੰਨਵਾਦ ਆਪ ਜੀ ਦਾ, ਮਹਾਰਾਜ ਦਰਸ਼ਨ ਦਿੱਤੇ ਤੁਸੀਂ, ਆਪ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।